ਭੋਗਣ ਦੇ ਯੋਗ ਨਹੀਂ ਰਹਿੰਦਾ, ਪਰ ਤਾਂ ਵੀ ਪਾਪੀ ਮਨ ਇੰਨਾ ਗੁਲਾਮ ਰਹਿੰਦਾ। ਚੇਤੇ ਰੱਖਿਓ, ਮੰਜੇ ਤੇ ਬਿਮਾਰ ਪਿਆ ਸਰੀਰ ਵੀ ਪਿਛਲੇ ਕੀਤੇ ਪਾਪਾਂ ਨੂੰ ਚੇਤੇ ਕਰ ਕਰਕੇ ਮਨ 'ਚ ਭੋਗੀ ਜਾਂਦਾ। ਸਰੀਰ ਬੁੱਢਾ ਹੋ ਜਾਂਦਾ, ਬੁੱਢਾ ਹੋਇਆ ਸਰੀਰ ਪਿਛਲੇ ਕੀਤੇ ਵਿਕਾਰਾਂ ਨੂੰ ਚੇਤੇ ਕਰਕੇ ਫਿਰ ਭੋਗਦਾ ਰਹਿੰਦਾ। ਮਨ ਇੰਨਾ ਗੁਲਾਮ ਹੈ। ਇੱਕੋ ਚੀਜ਼ ਨਾਲ ਸੰਗਲ ਕੱਟੇ ਜਾਂਦੇ, ਸ਼ਬਦ ਦੇ ਜਾਪ। ਜਦੋਂ ਕੋਈ ਜਪਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਨ ਦੇ ਉਹ ਗੁਲਾਮੀ ਦੇ ਸੰਗਲ ਟੁੱਟ ਜਾਣਗੇ। ਗੁਰੂ ਨੇ ਦੋਏ ਚੀਜ਼ਾਂ ਦਿੱਤੀਆਂ, ਸ਼ਬਦ ਤੇ ਸ਼ਸਤਰ। ਕਦੇ ਵੇਖੋਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਉੱਚੀ ਜਗ੍ਹਾ ਤੇ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਵੇਖੋਗੇ ਸ਼ਸਤਰ ਸਜੇ ਹੋਏ। ਈਵਨ ਇੱਥੋਂ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਚਰਨਾਂ ਵਿੱਚ ਕਦੇ ਵੇਖਿਓ, ਉੱਥੇ ਵੀ ਸ਼ਸਤਰ ਪਏ। ਕਿਉਂ ਸਾਧ ਸੰਗਤ? ਇਹ ਕੋਈ ਸਜਾਵਟ ਦਾ ਵਿਸ਼ਾ ਨਹੀਂ ਹੈ। ਸਜਾਵਟ ਫੁੱਲਾਂ ਗੁਲਦਸਤਿਆਂ ਨਾਲ ਹੋ ਜਾਂਦੀ ਹੈ। ਸ਼ਬਦ ਤੇ ਸ਼ਸਤਰ ਦਾ ਗੁਰਮਤਿ ਵਿੱਚ ਗਹਿਰਾ ਕਨਸੈਪਟ ਹੈ। ਸ਼ਬਦ ਜਪਣ ਨਾਲ ਮਨ ਦੀਆਂ ਗੁਲਾਮੀਆਂ ਵਿਕਾਰਾਂ ਦੀਆਂ ਟੁੱਟਦੀਆਂ ਨੇ। ਔਰ ਸਾਧ ਸੰਗਤ, ਉਸ ਤੋਂ ਬਾਅਦ ਸ਼ਸਤਰ ਸਿੱਖ ਨੂੰ ਉਹ ਤਾਕਤ ਦਿੰਦਾ ਹੈ। ਜੇ ਬਾਹਰੀ ਤੌਰ ਤੇ ਕੋਈ ਕੌਮਾਂ ਨੂੰ ਗੁਲਾਮੀ ਪੈ ਜਾਏ, ਸ਼ਸਤਰ ਤੋਂ ਬਗੈਰ ਉਹ ਗੁਲਾਮੀ ਦੂਰ ਨਹੀਂ ਹੁੰਦੀ। ਜਿਨ੍ਹਾਂ ਕੌਮਾਂ ਦੇ ਕੋਲ ਸ਼ਸਤਰ ਤਾਕਤ ਸ਼ਕਤੀ ਰਹੀ, ਸ਼ਸਤਰ ਸ਼ਕਤੀ ਦਾ ਪ੍ਰਤੀਕ ਹੈ। ਹਿੰਦੀ ਦਾ ਇੱਕ ਮੁਹਾਵਰਾ ਬੜਾ ਮਸ਼ਹੂਰ ਹੋਇਆ ਕਿ ਜਿਸ ਕੀ ਲਾਠੀ ਉਸ ਕੀ ਭੈਂਸ। ਇਹਦਾ ਅਰਥ ਹੈ ਜਿਹਦੇ ਹੱਥ ਵਿੱਚ ਤਾਕਤ ਹੈ ਸੱਜਣੋਂ, ਦੁਨੀਆ ਉਹਦੀ ਬੋਲੀ ਬੋਲਦੀ। ਜਿਹਦੇ ਹੱਥ ਵਿੱਚ ਸ਼ਕਤੀ ਹੈ, ਸ਼ਸਤਰ ਸ਼ਕਤੀ ਦਾ ਪ੍ਰਤੀਕ ਹੈ। ਦੋਵਾਂ ਚੀਜ਼ਾਂ ਦਾ ਕਨਸੈਪਟ ਗੁਰੂ ਦੇ ਘਰ ਵਿੱਚ ਰਿਹਾ। ਦਸਵੇਂ ਪਾਤਸ਼ਾਹ ਨੇ ਇਸ ਧਰਤੀ ਦੇ ਲੋਕਾਂ ਨੂੰ ਇੱਕੋ ਗੱਲ ਸਮਝਾਈ, ਉਹ ਸਿੱਖੋ, ਸ਼ਬਦ ਜਪਣ ਨਾਲ ਮਨ ਦੀ ਗੁਲਾਮੀ ਖਤਮ ਹੋਏਗੀ ਤੇ ਸ਼ਸਤਰ ਤੋਂ ਬਗੈਰ ਆ ਜ਼ੁਲਮ ਕਰਨ ਵਾਲਿਆਂ ਦੀ ਗੁਲਾਮੀ ਦੇ ਸੰਗਲ ਨਹੀਂ ਟੁੱਟਣਗੇ। ਗੁਰਮਤਿ ਦੇ ਅੰਦਰ, ਸਿੱਖੀ ਦੇ ਅੰਦਰ ਨਾਮ ਜਪਣ ਵਾਲਿਆਂ ਵਿੱਚ ਵੀ ਹਿੱਕ ਦੂ ਹਿੱਕ ਚੜੰਦੀਆਂ ਨੇ। ਜਿੱਦਣ ਗੱਲ ਸ਼ਸਤਰ ਵਾਹੁਣ ਵਾਲੇ ਤੇ ਸ਼ਹਾਦਤ ਦੇਣ ਵਾਲਿਆਂ ਦੀ ਆਏਗੀ, ਸ਼ਹਾਦਤ ਦੇਣ ਵਾਲਿਆਂ ਵਿੱਚ ਵੀ ਹਿੱਕ ਦੂ ਹਿੱਕ ਚੜੰਦੀ ਹੈ। ਇੱਥੇ।